ਉਹ ਅਰਜ਼ ਕੀਤਾ ਹੈ ਕਿ ਫੇਸਬੁੱਕ ਦੀ ਇਸ ਦੀਵਾਲੀ ਦੇ ਵਿੱਚ ਇੱਕ ਅੱਧੀ ਛੁਰਲੀ ਤਾਂ ਮੈਂ ਵੀ ਛੱਡਾਂਗਾ। ਫੇਸਬੁੱਕ ਦੀ ਇਸ ਦੀਵਾਲੀ ਦੇ ਵਿੱਚ ਇੱਕ ਅੱਧੀ ਛੁਰਲੀ ਤਾਂ ਮੈਂ ਵੀ ਛੱਡਾਂਗਾ। ਤੂੰ ਦੇਖਦਾ ਜਾ ਵੀਰੇ, ਇੱਕ ਅੱਧਾ ਪੋਡਕਾਸਟ ਤਾਂ ਮੈਂ ਵੀ ਕੱਢਾਂਗਾ, ਮੈਂ ਵੀ ਕੱਢਾਂਗਾ। ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਦੇ ਇਸ ਪੋਡਕਾਸਟ ਦੇ ਵਿੱਚ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਖੁਸ਼ ਆਮਦੀਦ। ਦੋਸਤੋ, ਜੇਕਰ ਇਸ ਪੋਡਕਾਸਟ ਨੂੰ ਤੁਸੀਂ ਕਿਸੇ ਸਿਆਣੀ ਗੱਲ ਦੇ ਵਾਸਤੇ ਔਨ ਕੀਤਾ ਹੈ ਤਾਂ ਸਾਡੇ ਕੋਲ ਕੋਈ ਸਿਆਣੀ ਗੱਲ ਨਹੀਂ ਹੈ। ਅਸਲ ਸਿਆਣੀ ਗੱਲ ਕੋਈ ਸੁਣਦਾ ਹੀ ਨਹੀਂ। ਸਿਆਣਾ ਬੰਦਾ ਆਪਦੇ ਘਰੇ ਬਹੁਤ, ਹਰ ਬੰਦਾ ਆਪਣੇ ਘਰੇ ਸਿਆਣਾ, ਤੇ ਇੱਥੇ ਸਿਆਣਪ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸਿਆਣੇ ਨੂੰ ਸਿਆਣਪ ਨਹੀਂ ਦਿਖਾਈ ਜਾਂਦੀ। ਹਰ ਬੰਦਾ, ਜਿਵੇਂ ਮੈਂ ਕਿਹਾ ਕਿ ਆਪਦੇ ਘਰੇ ਬਹੁਤ ਸਿਆਣਾ, ਜਿਵੇਂ ਆ ਪਿਛਲੀ ਇੱਕ ਵੀਡੀਓ ਦੀ ਗੱਲ ਹੀ ਲਾ ਲਓ, ਸਾਗਰ ਦੀ ਵਹੁਟੀ ਵਾਲੀ। ਸਾਗਰ ਦੀ ਵਹੁਟੀ ਲਈ ਸਾਗਰ ਬਹੁਤ ਸਿਆਣਾ ਬੰਦਾ, ਉਹ ਸਿਆਣਾ ਬੰਦਾ ਹੀ ਆ ਜਿਸ ਬੰਦੇ ਨੇ ਆਪਦੀ ਘਰ ਵਾਲੀ ਨੂੰ ਗੱਡੀ ਸਿਖਾਤੀ, ਉਸ ਦੀ ਸਿਆਣਪ ਦੀ ਹੋਰ ਦਾਦ ਕੀ ਦਈਏ? ਬਹੁਤ ਵਧੀਆ, ਬਹੁਤ ਸਿਆਣਾ ਬੰਦਾ। ਫਿਰ ਵੀ ਜੇਕਰ ਤੁਸੀਂ ਕਿਸੇ ਸਿਆਣਪ ਦੀ ਉਮੀਦ ਨਾਲ ਆ ਹੀ ਗਏ ਹੋ ਤਾਂ ਚਲੋ ਇੱਕ ਸਿਆਣੀ ਜਾਂ ਅੱਧੀ ਕੁ ਸਿਆਣੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਉਹ ਕਹਿੰਦੇ ਆ ਬਈ ਕਿਸੇ ਬਹੁਤ ਹੀ ਵਧੀਆ ਸਿਆਣੇ ਜਿਹੇ ਬੰਦੇ ਨੇ ਕਿਹਾ ਕਿ ਕੁੱਤੇ ਨੂੰ ਉਦੋਂ ਤੱਕ ਪੁਚਕਾਰਦੇ ਰਹੋ, ਕੁੱਤੇ ਨੂੰ ਉਦੋਂ ਤੱਕ ਪੁਚਕਾਰਦੇ ਰਹੋ ਜਦੋਂ ਤੱਕ ਉਹਦੇ ਮਾਰਨ ਲਈ ਤੁਹਾਡੇ ਹੱਥ ਵਿੱਚ ਪੱਥਰ ਨਾ ਆ ਜਾਵੇ।